Ferozepur ਦੇ ਵਿੱਚ ਬੀਤੇ ਦਿਨ ਕਾਰ ਸਵਾਰ ਪਰਿਵਾਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤਿੰਨ ਚਚੇਰੇ ਭੈਣ ਭਰਾਵਾਂ ਦਾ ਕਤਲ ਕਰਨ ਅਤੇ ਦੋ ਭਰਾਵਾਂ ਨੂੰ ਜ਼ਖਮੀ ਕਰਨ ਦੇ ਦੋਸ਼ ਦੇ ਵਿੱਚ ਫਰਾਰ ਹੋਏ ਨੌਂ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਤੇ ਆਪਣੇ ਬਿਆਨਾਂ ਦੇ ਵਿੱਚ ਸ਼ਿਕਾਇਤਕਰਤਾ ਨੇ ਦੱਸਿਆ ਕਿ ਉਕਤ ਹਥਿਆਰਾਂ ਸਮੇਤ ਸਾਡੀ Jaspreet Kaur, Dildeep ਸਿੰਘ ਅਤੇ ਇੱਕ ਹੋਰ ਬੇਟੇ ਨੂੰ ਮਾਰ ਦਿੱਤਾ ਅਤੇ ਉੱਥੋਂ ਫਰਾਰ ਹੋ ਗਏ। ਸੋ ਉਸਦੇ ਮੁੰਡਿਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ। ਸੋ firing ਦੇ ਵਿੱਚ ਦੋ ਭਰਾ ਜ਼ਖਮੀ ਹੋਏ ਤੇ ਤਿੰਨ ਲੋਕਾਂ ਦੀ ਮੌਤ ਹੋਈ ਸੀ। ਦੱਸਦੇ ਕਿ ਤਿੰਨ ਭੈਣ ਭਰਾਵਾਂ ਦੇ ਕਤਲ ਦਾ ਇਹ ਮਾਮਲਾ Ferozepur ਦੇ ਵਿੱਚ, ਜਿੱਥੇ ਕਿ ਕੱਲ ਕਾਰ ਵਿੱਚ ਘੇਰ ਕੇ ਇਹਨਾਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤਾਬੜਤੋੜ firing ਕੀਤੀ ਗਈ ਸੀ, ਜਿਸ ਦੇ ਵਿੱਚ ਤਿੰਨ ਭੈਣ ਭਰਾਵਾਂ ਦੇ ਕਤਲ ਹੋ ਚੁੱਕਿਆ ਸੀ ਅਤੇ ਦੋ ਜਿਹੜੇ ਕਿ ਭਰਾ ਨੇ ਉਹ ਜ਼ਖਮੀ ਹੋਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਨੌਂ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਸੋ ਮੁੰਡੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ। ਫਿਲਹਾਲ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਸੋ Ferozepur ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਨੌਂ ਵਿਅਕਤੀਆਂ ਖਿਲਾਫ ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਸੋ ਸੀਸੀਟੀਵੀ ਫੁਟੇਜ ਵੀ ਜਿਹੜੀ ਕਿ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਤਿੰਨ ਜਿਹੜੇ ਕਿ ਹਮਲਾਵਰ ਆਏ ਸਨ, ਤਾਬੜਤੋੜ ਉਹਨਾਂ ਵੱਲੋਂ firing ਕੀਤੀ ਗਈ ਸੀ। ਕਾਰ ਦੇ ਵਿੱਚ ਬੈਠੇ ਸਨ ਪੰਜ ਲੋਕ, ਜਿਨ੍ਹਾਂ ਤੇ ਤਾਬੜਤੋੜ firing ਕੀਤੀ ਗਈ ਸੀ। ਸੋ ਨੌਂ ਵਿਅਕਤੀਆਂ ਦੇ ਖਿਲਾਫ ਮਾਮਲਾ ਜਿਹੜਾ ਕਿ ਦਰਜ ਕਰ ਲਿਆ ਗਿਆ ਹੈ। ਸੋ ਤਿੰਨ ਭੈਣ ਭਰਾਵਾਂ ਦਾ ਇਸ ਦੇ ਵਿੱਚ ਕਤਲ ਹੋਇਆ ਸੀ। ਸੋ ਪੁਲਿਸ ਫਿਲਹਾਲ ਜਿਹੜੀ ਕਿ ਜਾਂਚ ਦੇ ਵਿੱਚ ਜੁਟੀ ਹੋਈ ਹੈ, ਲਗਾਤਾਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਸੋ ਪੁਲਿਸ ਦਾ ਦਾਅਵਾ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਫੜ ਲਿਆ ਜਾਵੇਗਾ। ਦੱਸ ਇਸ ਖਬਰ ਤੇ ਕਮਲ ਮਲਹੋਤਰਾ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਕਮਲ, ਜਿਹੜਾ ਕਿ ਤਿੰਨ ਭੈਣ ਭਰਾਵਾਂ ਦੇ ਕਤਲ ਦਾ ਮਾਮਲਾ ਹੈ, ਜਿੱਥੇ ਕਿ ਨੌਂ ਵਿਅਕਤੀਆਂ ਦੇ ਖਿਲਾਫ ਹੁਣ ਮੁਕੱਦਮਾ ਦਰਜ ਕੀਤਾ ਗਿਆ, ਪੁਲਿਸ ਨੂੰ ਕੁਝ ਜਾਣਕਾਰੀ ਮਿਲ ਪਾਈ ਹੈ ਕਿ ਕੌਣ ਲੋਕ ਸਨ? ਹਾਲਾਂਕਿ ਪਹਿਲਾਂ ਦੱਸਿਆ ਗਿਆ ਸੀ ਕਿ ਕੋਈ ਪੁਰਾਣੀ ਰੰਜਿਸ਼ ਸੀ ਤੇ ਧਮਕੀਆਂ ਵੀ ਮਿਲ ਰਹੀਆਂ ਸਨ।
ਜੀ ਬਿਲਕੁਲ, ਜੇ ਦੱਸਿਆ ਜਾਵੇ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਵਾ ਇਹ ਅੱਠ ਬੰਦਿਆਂ ਦੇ ਉੱਪਰ ਜਿਹੜਾ ਵਾ ਐਫ I R registered ਕੀਤੀ ਗਈ ਹੈ ਤੇ ਤਿੰਨ ਜਿਹੜੇ ਅਣਪਛਾਤੇ ਦੱਸੇ ਗਏ ਨੇ, ਪਰ ਪੁਲਿਸ ਨੇ ਅਜੇ ਤੱਕ ਇਹਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਤੇ ਪੁਲਿਸ ਨੇ ਇਹੀ ਕਿਹਾ ਵਾ ਅਸੀਂ ਜਾਂਚ ਕਰ ਰਹੇ ਹਾਂ ਤੇ ਅੱਗੇ ਜੋ ਵੀ ਹੋਏਗਾ ਨਿਕਲ ਕੇ ਸਾਹਮਣੇ ਆਏਗਾ ਤੇ ਇਹੀ ਦੱਸਾਂਗੇ ਤੇ ਜਲਦ ਤੋਂ ਜਲਦ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਤੇ ਨਾਲ ਹੀ ਦੱਸ ਦਈਏ, ਅੱਜ ਫਿਰ ਸਵੇਰੇ ਜਦੋਂ ਪੁਲਿਸ ਵੱਲੋਂ, ਪੁਲਿਸ ਦੇ ਆਲਾ ਅਧਿਕਾਰੀ ਐਸਐਸਪੀ Ferozepur ਵੱਲੋਂ ਜਿਹੜਾ ਵਾ ਕ੍ਰਾਈਮ ਸੀਨ ਤੋਂ ਜਿਹੜਾ ਏਰੀਆ ਵਾ ਉੱਥੇ ਦੌਰਾ ਕੀਤਾ ਗਿਆ ਤੇ ਲੋਕਾਂ ਦੇ ਦੁਬਾਰਾ ਫਿਰ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਗਈ ਤੇ ਨਾਲ ਜਿਹੜੇ ਸੀਸੀਟੀਵੀ ਹੋਰ ਵੀ ਲੱਗੇ ਸੀ ਉਹਨਾਂ ਦੀਆਂ ਵੀ ਡੀਵੀਆਰ ਜਿਹੜੀਆਂ ਵਾ ਉਹ ਪੁਲਿਸ ਵੱਲੋਂ ਉਤਾਰ ਕੇ ਲੈ ਗਏ ਨੇ ਤੇ ਸੀਸੀਟੀਵੀ ਜਿਹੜੇ ਨੇ ਉਹ ਜਾਂਚ ਜਾਂਚ ਕਰ ਰਹੇ ਹਨ। ਜੀ
ਜੀ ਬਿਲਕੁਲ, ਅਜੇ ਪੁਲਿਸ ਵੱਲੋਂ ਕਿਹਾ ਗਿਆ ਸੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜੇ ਕਿ ਇਸ ਤਰ੍ਹਾਂ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਸ਼ਰੇਆਮ ਇਸ ਤਰ੍ਹਾਂ ਦੇ ਜਿਹੜੇ ਕਿ ਕੇਸ ਸਾਹਮਣੇ ਆਉਂਦੇ ਨੇ, ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ, firing ਕੀਤੀ ਜਾਂਦੀ, ਸੋ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਪ੍ਰਸ਼ਾਸਨ ਤੇ। ਜੀ ਕਮਲ।
ਜੀ ਬਿਲਕੁਲ, ਜੀ ਬਿਲਕੁਲ, ਜਿਹੜਾ ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹ firing ਕਾਫੀ ਰਾਉਂਡ ਚਲਾਏ ਗਏ ਆ ਮੁਲਜ਼ਮਾਂ ਵੱਲੋਂ ਜਿਹੜੇ ਵਾ ਦੇ ਉੱਪਰ murder ਹੋਏ ਸੀਗੇ ਤੇ ਜਿਹੜਾ ਉਸ ਇਲਾਕੇ ਦੇ ਵਿੱਚ ਵੀ ਕਾਫੀ ਜਿਹੜੀ firing ਕੀਤੀ ਗਈ, ਜਿੱਥੇ ਕਿ ਲੋਕ ਵੀ ਥੋੜਾ ਜਿਹਾ ਸਹਿਮੇ ਹੋਏ ਨੇ। ਪਰ ਪੁਲਿਸ ਵੱਲੋਂ ਜਿਹੜਾ ਵਾ ਹੁਣ ਇਹੀ ਜਾਂਚ ਸਾਹਮਣੇ ਨਜ਼ਰ ਆ ਰਹੀ ਹੈ। ਪੁਲਿਸ ਵੱਲੋਂ ਜਿਹੜੇ ਵਾ ਸੀਸੀਟੀਵੀ ਉਤਾਰ ਕੇ ਜਿਹੜੇ ਸੀਸੀਟੀਵੀ ਦੇ ਵਿੱਚੋਂ ਜਿਹੜੇ ਵਾ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਤਾਂ ਜੋ ਹੋਰ ਵੀ ਜਿਹੜਾ ਇਸ ਕੇਸ ਦੇ ਨੇੜੇ ਪਹੁੰਚ ਸਕਣ, ਵੀ ਹੋਰ ਵੀ ਜਿਹੜੇ ਬੰਦੇ ਨਾਲ ਇਸ ਵਾਰਦਾਤ ਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤੇ ਪੁਲਿਸ ਵੱਲੋਂ ਇਹ ਪੂਰਾ ਆਸ਼ਵਾਸਨ ਦਵਾਇਆ ਗਿਆ ਪਰਿਵਾਰ ਨੂੰ ਵੀ ਜਲਦ ਤੋਂ ਜਲਦ ਜਿਹੜੇ ਵਾ ਇਹ ਬੰਦੇ ਫੜ ਕੇ ਇਹਨਾਂ ਨੂੰ ਅਸੀਂ ਜੇਲ੍ਹ ਭੇਜਾਂਗੇ। ਜੀ।
ਜੀ ਬਿਲਕੁਲ ਜੀ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ।